ਜਿਹੜੀ ਗੱਲ ਮਾਈਨਿੰਗ ਦੀ ਹੈ ਜਾਂ ਡਿਵੈਲਪਮੈਂਟ ਦੀ ਹੈ ਜਾਂ ਇਸ ਇਲਾਕੇ ਦੀ ਤਰੱਕੀ ਦੀ ਹੈ, ਜਿੱਥੇ ਜਿੱਥੇ ਮੈਂ ਅੱਜ ਤੱਕ ਰਿਹਾ, ਮੈਨੇ ਤੇ ਮੇਰੇ ਸਾਡੇ ਮੈਨੇ ਤੇ ਮੇਰੇ ਸਾਰੇ ਪਰਿਵਾਰ ਨੇ ਹਮੇਸ਼ਾ ਕੰਮ ਕੀਤਾ ਹੈ ਔਰ ਸਾਡੇ ਉਸ ਕੰਮ ਦੀ ਗਵਾਹੀ ਉਹ ਲੋਕ ਦੇ ਸਕਦੇ ਹੈ ਜਿੱਥੇ ਅਸੀਂ ਅੱਜ ਤੋਂ ਪਹਿਲਾਂ ਸੇਵਾ ਕੀਤੀ ਹੈ। ਔਰ ਜਦੋਂ ਉਰੇ ਦੀ ਸੇਵਾ ਜ਼ਿੰਮੇ ਲੱਗ ਜਾਣੀ ਹੈ ਤਾਂ ਫਿਰ ਗੁਰੂ ਮਹਾਰਾਜ ਤੋਂ ਡਰ ਕੇ ਕਹਿਣਾ ਹੈ, ਚੰਗੀ ਤੇ ਵਧੀਆ ਤੇ ਸੱਚੀ ਤੇ ਸੁੱਚੀ ਸੇਵਾ ਹੋਊਗੀ। ਕਿ ਆਉਣ ਵਾਲੇ ਸਮੇਂ 'ਚ ਜਦੋਂ ਚੋ ਵੋਟਾਂ ਪੈਣਗੀਆਂ, ਚੋਣਾਂ ਹੋਣਗੀਆਂ, ਨਤੀਜੇ ਆਉਣਗੇ, ਤਾਂ ਤੁਸੀਂ ਦੇਖੋਗੇ ਕਾਂਗਰਸ ਪਾਰਟੀ ਦੀ ਵੱਡੀ ਜਿੱਤ ਪੂਰੇ ਪੰਜਾਬ 'ਚ ਹੋਊਗੀ। ਫਿਰ ਮੇਰੇ ਵਾਸਤੇ ਇਹ ਇਲਾਕਾ ਕੋਈ ਨਵਾਂ ਇਲਾਕਾ ਨਹੀਂ। ਮੈਨੂੰ ਪਹਿਲਾਂ ਬਤੌਰ ਯੂਥ ਕਾਂਗਰਸ ਪ੍ਰਧਾਨ ਬਣ ਕੇ ਜ਼ਿੰਮੇਵਾਰੀ ਮਿਲੀ ਔਰ ਮੈਂ ਇਸ ਇਲਾਕੇ ਵਿੱਚ ਆਪਣੇ ਸਾਰੇ ਬਲਾਕਾਂ 'ਚ, ਪੂਰੇ ਪੰਜਾਬ 'ਚ ਆਪਣੀ ਜ਼ਿੰਮੇਵਾਰੀ ਨਿਭਾਈ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਨਤਮਸਤਕ ਹੋਇਆ ਤੇ ਚੋਣਾਂ ਦਾ ਆਗਾਜ਼ ਜਿਹੜਾ ਉਹ ਸ਼ੁਰੂ ਕੀਤਾ ਆ। ਤਾਂ ਕਾਫੀ ਵਰਕਰ ਵੀ ਜਿਹੜੇ ਆ ਉਹ ਨਾਲ ਨੇ ਤੇ ਹੁਣ ਮੀਡੀਆ ਸਾਹਮਣੇ ਮੁਖਾਤਬ ਵੀ ਹੋਣਗੇ। ਤਾਂ ਅਨੰਦਪੁਰ ਸਾਹਿਬ ਸੀਟ ਤੋਂ ਟਿਕਟ ਮਿਲੀ ਹੈ ਇਹਨਾਂ ਨੂੰ ਤੇ ਲਗਾਤਾਰ ਚੋਣਾਂ ਦੇ ਚੋਣ ਪ੍ਰਚਾਰ ਅੱਜ ਮੁਹਿੰਮ ਇਹਨਾਂ ਵੱਲੋਂ ਸ਼ੁਰੂ ਕੀਤੀ ਗਈ। ਹੁਣ ਅੱਗੇ ਨੈਣਾ ਦੇਵੀ ਵੀ ਜਿਹੜੇ ਆ ਮੱਥਾ ਟੇਕਣ ਜਾਣਗੇ, ਉਸ ਦੇ ਬਾਅਦ ਖੁਰਾਲਗੜ੍ਹ ਸਾਹਿਬ ਵੀ ਮੱਥਾ ਟੇਕਣ ਜਾਣਗੇ ਤੇ ਫਿਰ ਪਿੰਡਾਂ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਸ਼ੁਰੂ ਕੀਤਾ ਜਾਵੇਗਾ। ਤਾਂ ਇਸ ਵੇਲੇ ਦੀਆਂ ਤਸਵੀਰਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਔਰ ਅੱਜ ਉਸੇ ਸਦਕਾ ਜਦੋਂ ਕਾਂਗਰਸ ਪਾਰਟੀ ਨੇ ਇਸ ਪਵਿੱਤਰ ਧਰਤੀ ਦੀ ਸੇਵਾ ਵਾਸਤੇ ਮੈਨੂੰ ਕਾਂਗਰਸ ਪਾਰਟੀ ਦਾ ਉਮੀਦਵਾਰ ਬਣਾ ਕੇ ਨਾਮਜ਼ਦ ਕੀਤਾ ਹੈ, ਮੈਂ ਲਗਾਤਾਰ ਆਪਣੇ ਉਸੀ ਸੋਚ ਨਾਲ ਆਪਣੇ ਅੱਜ ਇਲਾਕੇ ਦੇ ਸਾਰੀ ਸੰਗਤ ਨਾਲ ਮੋਹਾਲੀ ਤੋਂ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਦੀ ਇਸ ਪਵਿੱਤਰ ਧਰਤੀ ਤੇ ਨਤਮਸਤਕ ਹੋਣ ਵਾਸਤੇ ਹਾਜ਼ਰ ਹੋਇਆ, ਆਸ਼ੀਰਵਾਦ ਲੈਣ ਲਈ, ਗੁਰੂ ਮਹਾਰਾਜ ਆਸ਼ੀਰਵਾਦ ਲੈਣ ਲਈ ਹਾਜ਼ਰ ਹੋਇਆ। ਔਰ ਆਉਣ ਵਾਲੇ ਸਮੇਂ 'ਚ ਇੱਕੋ ਹੀ ਸੋਚ ਹੈ ਕਿ ਮਿਹਨਤ ਨਾਲ ਜਿਸ ਤਰ੍ਹਾਂ ਪਹਿਲਾਂ ਆਪਣੀ ਹਰ ਜ਼ਿੰਮੇਵਾਰੀ ਨੂੰ, ਚਾਹੇ ਉਹ ਕਦੇ ਪਾਰਟੀ ਦੀ ਜ਼ਿੰਮੇਵਾਰੀ ਪੂਰੇ ਹਿੰਦੁਸਤਾਨ 'ਚ ਕਦੇ ਮਿਲੀ ਹੈ ਤੇ ਚਾਹੇ ਪਾਰਟੀ ਦੀ ਜ਼ਿੰਮੇਵਾਰੀ ਬਤੌਰ ਐਮਪੀ ਜਾਂ ਐਮਐਲਏ ਬਣ ਕੇ ਸੰਗਰੂਰ ਦੀ ਸੇਵਾ ਵਿੱਚ ਮਿਲੀ ਹੈ, ਉਸੇ ਤਨਦੇਹੀ ਨਾਲ, ਮਿਹਨਤ ਨਾਲ ਇਸ ਗੁਰੂ ਦੀ ਨਗਰੀ ਦੀ ਸੇਵਾ ਵੀ ਉਸੇ ਸੋਚ ਨਾਲ ਕਰਨਾ ਚਾਹੁੰਦਾ ਔਰ ਪੂਰਾ ਵਿਸ਼ਵਾਸ ਹੈ ਕਿ ਜਿਸ ਤਰ੍ਹਾਂ ਦਾ ਪਿਆਰ ਤੇ ਸਤਿਕਾਰ ਅੱਜ ਇਸ ਇਲਾਕੇ ਦੀ ਸੰਗਤ ਨੇ ਦਿੱਤਾ ਹੈ, ਵੱਡੇ ਵੱਡਾ ਆਸ਼ੀਰਵਾਦ ਆਉਣ ਵਾਲੇ ਸਮੇਂ 'ਚ ਇਸ ਇਲਾਕੇ ਦੀ ਸੇਵਾ ਦਾ ਲੋਕਾਂ ਵੱਲੋਂ, ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਵੱਲੋਂ ਮਿਲੂਗਾ। ਔਰ ਆਉਣ ਵਾਲੇ ਸਮੇਂ 'ਚ ਇਸ ਇਲਾਕੇ ਦੀਆਂ ਕੀ ਜ਼ਰੂਰਤਾਂ ਹੈ, ਕੀ ਇਸ ਇਲਾਕੇ ਦੀ ਜ਼ਰੂਰਤ ਹੈ ਨੌਜਵਾਨ ਬੱਚਿਆਂ ਦੇ ਪ੍ਰਤੀ ਜਾਂ ਇਲਾਕਿਆਂ ਦੀ ਤਰੱਕੀ ਪ੍ਰਤੀ, ਉਹ ਸਾਰੀਆਂ ਗੱਲਾਂ ਦਾ ਟੀਚਾ ਬੰਨ੍ਹ ਕੇ ਆਉਣ ਵਾਲੇ ਸਮੇਂ 'ਚ ਇਸ ਇਲਾਕੇ ਦੀ ਆਵਾਜ਼ ਨੂੰ ਪਾਰਲੀਮੈਂਟ 'ਚ ਵੀ ਬੁਲੰਦ ਕਰਾਂਗੇ ਔਰ ਜੋ ਭਾਰਤ ਸਰਕਾਰ ਨਾਲ ਜੁੜੇ ਹੋਏ ਮਹਿਕਮਿਆਂ ਦੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਹੋਣਗੀਆਂ, ਉਹਨਾਂ ਨੂੰ ਹੱਲ ਕਰਾਉਣ ਵਾਸਤੇ ਕੰਮ ਕਰਾਂਗੇ।
ਸਰਕਾਰ ਕਹਿੰਦੀ ਹੈ ਜੀ ਦੋ ਸਾਲ ਦੋ ਸਾਲ ਦੀ ਕਾਰਗੁਜ਼ਾਰੀ ਕਿੱਦਾਂ ਦੇਖਦੇ ਹੋ? ਸਰਕਾਰ ਕਹਿੰਦੀ ਅਸੀਂ ਕਾਫੀ ਵਾਅਦੇ ਜਿਹੜੇ ਪੂਰੇ ਕਰ ਦਿੱਤੇ ਆ, ਲੋਕ ਸਾਡੇ ਕੋਲ ਖੁਸ਼ ਆ।
ਦੇਖੋ, ਇਹੀ ਇੱਕ ਕਾਰਨ ਹੈ ਕਿ ਸ਼ਾਇਦ ਅੱਜ ਕਿਤੇ ਕਿਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਪਿੰਡਾਂ ਵਿੱਚ ਜਾਣ ਤੋਂ ਰੋਕਿਆ ਜਾਂਦਾ ਹੈ।
ਇਹ ਸਾਰੀਆਂ ਗੱਲਾਂ ਚੋਣਾਂ ਦੇ ਵਿੱਚ ਉਦੋਂ ਸਾਹਮਣੇ ਆਉਂਦੀਆਂ ਜਦੋਂ ਵੋਟਾਂ ਪੈਂਦੀਆਂ ਤੇ ਨਤੀਜੇ ਆ ਜਾਂਦੇ ਆ। ਤੋ ਇਸ ਕਰਕੇ ਮੈਂ ਇਹ ਜ਼ਰੂਰ ਸਮਝਦਾ ਕਿ ਆਉਣ ਵਾਲੇ ਸਮੇਂ 'ਚ ਜਦੋਂ ਚੋ ਵੋਟਾਂ ਪੈਣਗੀਆਂ, ਚੋਣਾਂ ਹੋਣਗੀਆਂ, ਨਤੀਜੇ ਆਉਣਗੇ, ਤਾਂ ਤੁਸੀਂ ਦੇਖੋਗੇ ਕਾਂਗਰਸ ਪਾਰਟੀ ਦੀ ਵੱਡੀ ਜਿੱਤ ਪੂਰੇ ਪੰਜਾਬ 'ਚ ਹੋਊਗੀ।
ਸਿੰਗਲਾ ਸਾਹਿਬ, ਨਵੀਂ ਪਿੱਚ, ਨਵੀਂ ਨਵੀਂ ਟੀਮ।
ਮੇਰੇ ਮੇਰੇ ਵਾਸਤੇ ਇਹ ਇਲਾਕਾ ਕੋਈ ਨਵਾਂ ਇਲਾਕਾ ਨਹੀਂ। ਮੈਨੂੰ ਪਹਿਲਾਂ ਬਤੌਰ ਯੂਥ ਕਾਂਗਰਸ ਪ੍ਰਧਾਨ ਬਣ ਕੇ ਜ਼ਿੰਮੇਵਾਰੀ ਮਿਲੀ ਔਰ ਮੈਂ ਇਸ ਇਲਾਕੇ ਵਿੱਚ ਆਪਣੇ ਸਾਰੇ ਬਲਾਕਾਂ 'ਚ, ਪੂਰੇ ਪੰਜਾਬ 'ਚ ਆਪਣੀ ਜ਼ਿੰਮੇਵਾਰੀ ਨਿਭਾਈ। ਔਰ ਉਸ ਤੋਂ ਬਾਅਦ ਜਦੋਂ ਮੈਨੂੰ ਕਾਂਗਰਸ ਪਾਰਟੀ ਦਾ ਵਜ਼ੀਰ ਬਣ ਕੇ ਸੇਵਾ ਨਿਭਾਉਣ ਦਾ ਮੌਕਾ ਮਿਲਿਆ, ਤਾਂ ਮੇਰਾ ਇਹ ਰੋਪੜ ਜ਼ਿਲ੍ਹਾ ਮੇਰਾ ਡਿਸਟ੍ਰਿਕਟ ਇੰਚਾਰਜ ਡਿਸਟ੍ਰਿਕਟ ਸੀਗਾ। ਔਰ ਇਸ ਤੋਂ ਪਹਿਲਾਂ ਮੇਰੇ ਬਜ਼ੁਰਗਾਂ ਨੂੰ ਗਿਆਨੀ ਜ਼ੈਲ ਸਿੰਘ ਜੀ ਦੇ ਵਕਤ ਉਹਨਾਂ ਦਾ ਨਿੱਜੀ ਸਲਾਹਕਾਰ ਹੋਣ ਦੇ ਨਾਤੇ, ਗਿਆਨੀ ਜੀ ਉਰੋਂ ਲੋਕ ਸਭਾ ਦੇ ਐਮਪੀ ਵੀ ਰਹੇ, ਬਾਅਦ 'ਚ ਮੁੱਖ ਮੰਤਰੀ ਬਣੇ ਔਰ ਮੇਰੇ ਪਿ- ਪਿਤਾ ਜੀ ਪੰਜ ਸਾਲ ਪੋਲੀਟੀਕਲ ਸੈਕਟਰੀ ਦੇ ਰੂਪ ਵਿੱਚ ਉਹਨਾਂ ਦਾ ਕੰਮ ਕੀਤਾ। ਤੋ ਇਸ ਇਲਾਕੇ ਨਾਲ ਇੱਕ ਮੇਰੀ ਨਿੱਜੀ ਤੇ ਪੁਰਾਣੀ ਸਾਡੇ ਪਰਿਵਾਰ ਦੀ ਸਾਂਝ ਹੈ। ਔਰ ਜਦੋਂ ਮੈਨੂੰ ਵੀ ਵਜ਼ੀਰ ਬਣ ਕੇ ਜ਼ਿਲ੍ਹਾ ਅਲਾਟ ਹੋਣਾ ਸੀ, ਤਾਂ ਮੈਂ ਵੀ ਉਸ ਵੇਲੇ ਦੇ ਮੁੱਖ ਮੰਤਰੀ ਸਾਹਿਬ ਨੂੰ ਇਹ ਕਿਹਾ ਸੀ ਕਿ ਮੈਨੂੰ ਵੀ ਇਸ ਇਲਾਕੇ ਦੀ ਸੇਵਾ ਕਰਨ ਵਾਸਤੇ ਮੌਕਾ ਦਿੱਤਾ ਜਾਵੇ। ਤਾਂ ਮੈਂ ਇਹ ਕੋਈ ਇਲਾਕੇ ਵਾਸਤੇ ਨਵੀਂ ਪਿੱਚ ਨਹੀਂ। ਅੱਜ ਦਾ ਜੋ ਪਿਆਰ ਲੋਕਾਂ ਦਾ ਮੋਹਾਲੀ ਤੋਂ, ਜਿਸ ਤਰ੍ਹਾਂ ਸਿੱਧੂ ਸਾਹਿਬ ਨੇ ਚਾਲੂ ਕਰਾਇਆ ਤੇ ਉਰੇ ਆ ਕੇ ਰਾਣਾ ਸਾਹਿਬ ਤੇ ਰਾਹ ਦੇ ਵਿੱਚ ਸਾਰੇ ਸਾਡੇ ਹਲਕਾ ਇੰਚਾਰਜ ਸਾਹਿਬਾਨਾਂ ਨੇ ਜੋ ਪਿਆਰ ਤੇ ਸਤਿਕਾਰ ਦਿੱਤਾ ਹੈ ਔਰ ਜੋ ਆਸ਼ੀਰਵਾਦ ਉਰੇ ਗੁਰੂ ਮਹਾਰਾਜ ਦੇ ਚਰਨਾਂ 'ਚ ਆ ਕੇ ਮਿਲਿਆ ਹੈ, ਉਸ ਤੋਂ ਇੱਕ ਗੱਲ ਸਮਝ ਆਉਂਦੀ ਹੈ ਆਪਣੇ ਦਿਲ ਨੂੰ ਕਿ ਜੇ ਇਨਸਾਨ ਕਦੇ ਸੱਚੀ ਤੇ ਸੁੱਚੀ ਸੇਵਾ ਹਰ ਜ਼ਿੰਮੇਵਾਰੀ ਦੇ ਨਾਲ ਕਰਦਾ ਹੈ, ਤਾਂ ਪ੍ਰਮਾਤਮਾ ਉਹਨੂੰ ਜ਼ਰੂਰ ਭਾਗ ਲਾਉਂਦਾ ਹੈ।
ਕਿਹਦੇ ਨਾਲ ਮੁਕਾਬਲਾ ਦੇਖਦੇ ਹੋ?
ਇਹ ਤਾਂ ਹਲੇ ਭਾਜੀ ਇਹ ਤਾਂ ਹਲੇ ਭਾਜੀ ਚੋਣ ਚੱਲਣੀ ਹੈ।
ਸਰ, ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ ਜੀ?
ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਅੱਜ ਤੱਕ ਅੱਜ ਕੋਈ ਆਪਣੇ ਆਪ ਨੂੰ, ਆਪਣੀ ਜ਼ਿੰਦਗੀ ਨੂੰ ਮਹਿਫੂਜ਼ ਨਹੀਂ ਫੀਲ ਕਰਦਾ, ਹਰ ਬੰਦਾ ਸੇਫ ਫੀਲ ਨਹੀਂ ਕਰਦਾ। ਤੋ ਇਸ ਦਾ ਇਹੀ ਇੱਕ ਕਾਰਨ ਹੈ ਕਿ ਪੰਜਾਬ ਅੱਜ ਨੀਚੇ ਜਾ ਰਿਹਾ ਹੈ। ਇਹੀ ਇੱਕ ਕਾਰਨ ਹੈ ਕਿ ਪੰਜਾਬ ਦੇ ਲੋਕਾਂ ਨੂੰ ਜੋ ਬਦਲਾਅ ਦਾ ਨਾਅਰਾ ਦੇ ਕੇ ਆਮ ਆਦਮੀ ਪਾਰਟੀ ਸਰਕਾਰ ਆਈ ਸੀ, ਤੇ ਅੱਜ ਤਾਂ ਹੀ ਤਾਂ ਲੋਕ ਉਸ ਪਾਰਟੀ ਤੋਂ ਆਪਣੇ ਆਪ ਨੂੰ ਥੋੜਾ ਦੂਰ ਕਰਨਾ ਚਾਹੁੰਦੇ ਆ।
ਪੰਜਾਬ 'ਚ ਕਰਜ਼ੇ ਦੇ ਲੈ ਕੇ ਕਿਵੇਂ ਦੇਖਦੇ ਹੋ ਸਰ? ਪੰਜਾਬ 'ਚ ਕਰਜ਼ਾਈ ਹੋ ਰਿਹਾ ਇਹ ਦੱਸਿਆ ਜਾ ਰਿਹਾ, ਕਿਵੇਂ ਦੇਖਦੇ ਹੋ?
ਮੈਂ ਉਹੀ ਤਾਂ ਕਹਿ ਰਿਹਾ ਨਾ ਕਿ ਜੇ ਤੁਸੀਂ ਅਹ, ਹਰ ਚੀਜ਼ ਨੂੰ ਬਿਨਾ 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 ਆਮਦਨ ਸਰਕਾਰ ਸੂਬੇ ਸੂਬੇ ਦੀ ਸੂਬੇ ਦੀ ਆਮਦਨ ਨੂੰ ਬਿਨਾ ਜਨਰੇਟ ਕੀਤੇ, ਦੇਖੋ, ਕਿਸੇ ਵੀ ਸੂਬੇ ਦੀ ਡਿਵੈਲਪਮੈਂਟ ਹੈ ਜਦੋਂ, ਉਹ ਉਦੋਂ ਹੁੰਦੀ ਹੈ ਜਦੋਂ ਬਾਹਰਲਾ ਉਦਯੋਗਪਤੀ ਆ ਕੇ ਸਾਡੇ ਸੂਬੇ 'ਚ ਇਨਵੈਸਟਮੈਂਟ ਕਰਦਾ ਹੈ। ਜਦੋਂ ਬਾਹਰਲੀ ਇਨਵੈਸਟਮੈਂਟ ਆਉਂਦੀ ਹੈ, ਉਦੋਂ ਹੀ ਸੂਬੇ ਅਪਗ੍ਰੇਡ ਹੁੰਦੇ ਆ, ਸੂਬੇ ਆਰਥਿਕ ਤੌਰ ਤੇ ਮਜ਼ਬੂਤ ਹੁੰਦੇ ਆ, ਰੋਜ਼ਗਾਰ ਦੇ ਪ੍ਰਬੰਧ ਹੁੰਦੇ ਆ। ਤੋ ਇਸ ਕਰਕੇ ਅੱਜ ਜਦੋਂ ਕੋਈ ਇਨਵੈਸਟਮੈਂਟ ਹੀ ਬਾਹਰੋਂ ਨਹੀਂ ਆ ਰਹੀ ਇਸ ਪੱਧਰ ਦੀ, ਤਾਂ ਸੂਬਾ ਵੀ ਕਮਜ਼ੋਰ ਹੋ ਰਿਹਾ, ਕਰਜ਼ਾ ਵੀ ਵੱਧ ਰਿਹਾ ਹੈ ਤੇ ਬੇਰੋਜ਼ਗਾਰੀ ਵੀ ਵੱਧ ਰਹੀ ਹੈ ਔਰ ਨਸ਼ਾ ਵੀ ਵੱਧ ਰਿਹਾ ਹੈ। ਇਹ ਤਾਂ ਤੁਹਾਨੂੰ ਪਤਾ ਚੁਟਕੀਆਂ ਮਾਰ ਕੇ ਕਰਨ ਵਾਲੇ ਕੰਮ ਸੀਗੇ ਤੇ ਕਿੱਥੇ ਪਹੁੰਚਿਆ ਕੰਮ, ਆਪਾਂ ਨੂੰ ਸਭ ਨੂੰ ਪਤਾ ਹੈ।
ਬੀਜੇਪੀ ਸਰ ਲਾਸਟ ਲਾਸਟ
ਤਾਂ ਅ, ਗੱਲਬਾਤ ਆਪਾਂ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ ਕਿ ਕੀ ਕਹਿਣਾ ਚਾਹ, ਕਿਉਂਕਿ ਅ, ਸੀਟ ਉੱਤੇ ਅਨਾਉਂਸ ਕੀਤਾ ਗਿਆ ਤੇ ਸ਼੍ਰੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਏ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਆ ਅ, ਕਰਾਂਗੇ ਸਿੰਗਲਾ ਸਾਹਿਬ ਨਾਲ ਕਿ ਕੀ ਮੋਟਿਵ ਲੈ ਕੇ ਜਿਹੜੇ ਆ ਚੱਲੇ ਨੇ। ਤਾਂ।
ਇੱਕ ਮਿੰਟ ਦੇਖੋ।
ਸਿੰਗਲਾ ਸਾਹਿਬ, ਕੀ ਮੋਟਿਵ ਲੈ ਕੇ ਮਤਲਬ ਅੱਜ ਨਤਮਸਤਕ ਹੋਏ ਹੋ, ਕਿਉਂਕਿ ਖਾਲਸੇ ਦੀ ਧਰਤੀ ਹੈ ਜੀ ਇੱਥੇ ਖਾਸ ਕਰਕੇ ਦੇਖਿਆ ਜਾਵੇ ਜੀ, ਤੇ ਕਿਹੜੀਆਂ-ਕਿਹੜੀਆਂ ਲੋਕਾਂ ਨਾਲ ਕਮਿਟਮੈਂਟ ਜਿਹੜੀ ਕੀਤੀ ਜਾ ਸਕਦੀ ਹੈ, ਕਿਹੜੀਆਂ-ਕਿਹੜੀਆਂ ਮੰਗਾਂ ਪੂਰੀਆਂ ਕੀਤੀਆਂ?
ਦੇਖੋ, ਮੈਂ ਜਿੱਥੇ ਤੱਕ ਕਮਿਟਮੈਂਟ ਦੀ ਗੱਲ ਹੈ, I am committed to the people. ਮੈਂ ਲੋਕਾਂ ਵਾਸਤੇ ਆਪਣੇ ਆਪ ਨੂੰ ਸਮਰਪਿਤ ਕਰਦਾ, ਲੇਕਿਨ ਕਿਹੜੇ ਕਿਹੜੇ ਕੰਮ ਉਰੇ ਹੋਣਗੇ, ਕਿਹੜੀ ਕਿਹੜੀ ਉਰੇ ਦੀਆਂ ਪ੍ਰੋਬਲਮਸ ਹੈ, ਮੈਂ ਕਿਹਾ ਮੈਂ ਆਪਣਾ ਏਜੰਡਾ ਅਨਵੀਲ ਕਰੂੰਗਾ। Let me, ਮੈਨੂੰ ਹਾਲੇ ਸਾਰੇ ਲੋਕਾਂ ਨਾਲ ਗੱਲ ਕਰਕੇ ਇਲਾਕੇ ਦੀ ਹਰ ਤਕਲੀਫ ਨੂੰ ਜਿਹੜੀ ਸੈਂਟਰ ਦੇ ਨਾਲ ਜੁੜੀ ਹੈ ਉਸ ਨੂੰ ਮੈਨੂੰ ਸਮਝਣ ਦੀ ਲੋੜ ਹੈ। ਉਹਦਾ ਟੀਚਾ ਬਣਾ ਕੇ, ਉਹਦਾ ਰੋਡ ਮੈਪ ਬਣਾ ਕੇ, ਉਹਦਾ ਕੀ ਕਿਸ ਤਰੀਕੇ ਨਾਲ ਉਸ ਚੀਜ਼ ਦੇ ਉੱਪਰ ਪਹੁੰਚਿਆ ਜਾ ਸਕਦਾ ਹੈ, ਕਿਉਂਕਿ ਹਰ ਚੀਜ਼ ਦੀ ਤਜਵੀਜ਼ ਜੇ ਪਹਿਲਾਂ ਚੰਗੇ ਤਰੀਕੇ ਨਾਲ ਬਣ ਜੇ ਤਾਂ ਫਿਰ ਆਦਮੀ ਕਮਜ਼ੋਰ ਨਹੀਂ ਰਹਿੰਦਾ, ਫਿਰ ਉਸ ਦੇ ਵਿੱਚ ਕਾਮਯਾਬੀ ਮਿਲ ਜਾਂਦੀ ਹੈ।
ਆਖਰੀ ਸਵਾਲ ਹੈ ਜੀ ਮੇਰਾ, ਇੱਕ ਗੱਲ ਦਾ ਇੱਥੇ ਸਾਰਿਆਂ ਨੂੰ ਪਤਾ ਕਿ ਮਾਈਨਿੰਗ ਨੂੰ ਲੈ ਕੇ ਕਾਫੀ ਇੱਥੇ ਜਿਹੜਾ ਇਹ ਏਰੀਆ ਆ ਉਹ ਭਖਿਆ ਰਹਿੰਦਾ ਆ, ਤਾਂ ਤੁਸੀਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਜਾਂ ਉਸ ਤੇ ਉਸ ਬਾਰੇ ਵੀ ਕੋਈ ਹੈਗਾ ਵੀ ਮਾਈਨਿੰਗ ਨੂੰ ਇੱਥੇ ਕੰਟਰੋਲ ਕੀਤਾ ਜਾ ਸਕਦਾ ਹੈ?
ਦੇਖੋ, ਹਰ ਚੀਜ਼ ਦਾ ਹੱਲ ਹੁੰਦਾ। ਅੱਜ ਮੈਂ ਗੁਰੂ ਮਹਾਰਾਜ ਦੇ ਨਤਮਸਤਕ ਹੋ ਕੇ ਆਸ਼ੀਰਵਾਦ ਲੈਣ ਆਇਆ ਸੀ ਔਰ ਅੱਜ ਮੈਂ ਆਪਣੀ ਚੋਣ ਦਾ ਆਗਾਜ਼ ਕਰਨ ਵਾਸਤੇ ਆਸ਼ੀਰਵਾਦ ਲੈਣਾ ਸੀ ਸਾਰੀ ਸੰਗਤ ਨਾਲ, ਤੇ ਅੱਜ ਦਾ ਏਜੰਡਾ ਆਪਣਾ ਓਨਾ ਕੁ ਹੈ। ਬਾਕੀ ਜਿਹੜੀ ਗੱਲ ਮਾਈਨਿੰਗ ਦੀ ਹੈ ਜਾਂ ਡਿਵੈਲਪਮੈਂਟ ਦੀ ਹੈ ਜਾਂ ਇਸ ਇਲਾਕੇ ਦੀ ਤਰੱਕੀ ਦੀ ਹੈ, ਜਿੱਥੇ ਜਿੱਥੇ ਮੈਂ ਅੱਜ ਤੱਕ ਰਿਹਾ, ਮੈਨੇ ਤੇ ਮੇਰੇ ਸਾਡੇ ਮੈਨੇ ਤੇ ਮੇਰੇ ਸਾਰੇ ਪਰਿਵਾਰ ਨੇ ਹਮੇਸ਼ਾ ਕੰਮ ਕੀਤਾ ਹੈ ਔਰ ਸਾਡੇ ਉਸ ਕੰਮ ਦੀ ਗਵਾਹੀ ਉਹ ਲੋਕ ਦੇ ਸਕਦੇ ਹੈ ਜਿੱਥੇ ਅਸੀਂ ਅੱਜ ਤੋਂ ਪਹਿਲਾਂ ਸੇਵਾ ਕੀਤੀ ਹੈ। ਔਰ ਜਦੋਂ ਉਰੇ ਦੀ ਸੇਵਾ ਜ਼ਿੰਮੇ ਲੱਗ ਜਾਣੀ ਹੈ ਤਾਂ ਫਿਰ ਗੁਰੂ ਮਹਾਰਾਜ ਤੋਂ ਡਰ ਕੇ ਕਹਿਣਾ ਹੈ, ਚੰਗੀ ਤੇ ਵਧੀਆ ਤੇ ਸੱਚੀ ਤੇ ਸੁੱਚੀ ਸੇਵਾ ਹੋਊਗੀ।
ਮਾਫ ਕਰਨਾ, ਮੈਂ ਇੱਕ ਸਵਾਲ ਸਿਰਫ ਕਰਨਾ ਹੋਰ ਥੋੜਾ ਸਮਾਂ ਲੈ ਰਿਹਾ। ਜੇ ਆਪਾਂ ਉੱਨੀ ਸੌ ਅਠਾਨਵੇਂ ਚੋਣਾਂ ਦੀ ਗੱਲ ਕਰ ਲਈਏ ਤਾਂ ਚੰਦੂ ਮਾਜਰਾ ਨੇ ਕੈਪਟਨ ਅਮਰਿੰਦਰ ਸਿੰਘ ਤੱਕ ਨੂੰ ਹਰਾਇਆ ਵਾ ਐਮਪੀ ਦੇ ਚੋਣਾਂ 'ਚ, ਤੁਹਾਡੇ ਸਾਹਮਣੇ ਇਸ ਵੇਲੇ ਉਹ ਖੜੇ ਆ, ਕਿੰਨਾ ਕੰਪੀਟੀਸ਼ਨ ਮੰਨਦੇ ਹੋ ਜੀ?
ਮੈਂ ਦੇਖੋ, ਗੱਲ ਇਹ ਹੈ ਕਿ ਮੈਨੂੰ ਸੰਗਰੂਰ ਦੀ ਚੋਣ ਲੜਨ ਵਾਸਤੇ ਮੌਕਾ ਮਿਲਿਆ ਸੀ ਦੋ ਹਜ਼ਾਰ ਨੌਂ 'ਚ ਤੇ ਮੈਂ ਬਹੁਤ ਛੋਟੀ ਉਮਰ ਦਾ ਸੀ ਤੇ ਉੱਥੇ ਬਹੁਤ ਬੜੇ ਲੀਡਰ ਸੀਗੇ, ਮੇਰੇ ਬੜੇ ਸਤਿਕਾਰਯੋਗ ਹੈ, ਮੇਰੇ ਬਜ਼ੁਰਗਾਂ ਦੇ ਵੀ ਬੜੇ ਨੇੜਲੇ ਦੋਸਤ ਸੀਗੇ, ਸਿਆਸੀ ਤੌਰ ਤੇ ਨਹੀਂ ਸਮਾਜਿਕ ਤੌਰ ਤੇ, ਔਰ ਉਹਨਾਂ ਦਾ ਆਪਣਾ ਵੀ ਬੜਾ ਰਾਜਨੀਤਿਕ ਕੱਦ ਹੈ ਢੀਂਡਸਾ ਸਾਹਿਬ, ਤੇ ਮੈਂ ਉਹਨਾਂ ਸਾਹਮਣੇ ਚੋਣ ਲੜਨ ਗਿਆ ਸੀ ਤੇ ਉੱਥੇ ਦੀ ਸੰਗਤ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਸੀ ਤੇ ਉਹਨਾਂ ਦੀ ਜਗ੍ਹਾ ਤੇ। ਤੋ ਇਸ ਕਰਕੇ ਅੱਜ ਮੈਂ ਇਹ ਗੱਲ ਨਹੀਂ ਸੋਚਦਾ ਹੁੰਦਾ ਕਦੇ ਕਿ ਮੇਰੇ ਸਾਹਮਣੇ ਕੌਣ ਹੈ। ਗੱਲ ਤਾਂ ਇਹ ਹੈ ਕਿ ਲੋਕ ਉਸ ਗੱਲ ਦੀ ਗਵਾਹੀ ਦੇਣਗੇ, ਪਹਿਲਾਂ ਵੀ ਉਹ ਲੋਕ ਉਰੇ ਐਮਪੀ ਰਹੇ ਹੈ ਤਾਂ ਉਹਨਾਂ ਨੇ ਉਰੇ ਇਲਾਕੇ ਵਾਸਤੇ ਕੀ ਕੀਤਾ। ਉਹ ਜੇ ਉੱਥੇ ਰਹੇ ਆ, ਉੱਥੇ ਦੇ ਲੋਕ ਗਵਾਹੀ ਦੇਣਗੇ ਕਿ ਉਹਨਾਂ ਨੇ ਉੱਥੇ ਵਾਸਤੇ ਕੀ ਕੀਤਾ। ਮੈਂ ਸੰਗਰੂਰ ਦੀ ਸੇਵਾ ਕੀਤੀ ਹੈ, ਮੇਰੇ ਸੰਗਰੂਰ ਦੇ ਲੋਕ ਗਵਾਹੀ ਦੇਣਗੇ ਕਿ ਮੈਂ ਕੀ ਕੀਤਾ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਾਡੇ ਨਾਲ ਵਿਜੇਂਦਰ ਸਿੰਗਲਾ ਜੀ ਮੌਜੂਦ ਸੀਗੇ, ਜਿਹੜੇ ਤਖਤ ਸ੍ਰੀ ਕੇਸਵਰ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਏ, ਤਾਂ ਸਿੱਧੇ ਤੌਰ ਤੇ ਇਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਸੰਗਰੂਰ ਦੇ ਵਿੱਚ ਕੰਮ ਕੀਤਾ ਗਿਆ ਉਸੇ ਤਰ੍ਹਾਂ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਜਿਹੜੇ ਆ ਕੰਮ ਕਰਵਾਏ ਜਾਣਗੇ, ਡਿਵੈਲਪਮੈਂਟ ਨੂੰ ਲੈ ਕੇ ਹੋਰ ਵੀ ਜੋ ਸਮੱਸਿਆਵਾਂ ਲੋਕਾਂ ਦੀਆਂ ਉਹਨਾਂ ਨੂੰ ਲੈ ਕੇ ਕੰਮ ਕਰਵਾਏ ਜਾਣਗੇ। ਸੋ ਹੋਰ ਵੀ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ, ਦੇਖਦੇ ਰਹੋ pro punjab tv.